ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਸਕਰੀਨ ਦੇ ਸਾਹਮਣੇ ਤੁਸੀਂ ਗਾਵਾਂ ਵਹਿੜਾਂ ਵੇਖ ਰਹੇ ਆ, ਇਹ ਸਾਰੀਆਂ ਹੀ ਸੇਲ ਹੈ, ਵਿਕਾਊ ਆ, ਜਿਨ੍ਹਾਂ ਦੇ ਵਿੱਚੋਂ ਛੇ ਨਗ ਤਾਜ਼ੇ ਸੂਏ ਸਵਾਏ ਆ, ਦੂਜੇ ਗੱਭਣਾ, ਦੋਵਾਂ ਦੇ ਮਗਰ ਵੱਛੀਆਂ, ਦੂਜੇ ਮਗਰ ਵੱਛੇ ਆ। ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਮੋਗਾ ਧਰਮਕੋਟ ਵਾਲੇ ਇਸ ਏਰੀਏ ਚੋਂ ਇਹ ਬਾਈ ਦੇ ਮੁੱਲ ਰੇਟ ਸਾਰਿਆਂ ਨੂੰ ਜਾਇਜ਼ ਹੀ ਹੁੰਦੇ ਆ। ਨਰਮ ਜਿਹਾ ਬੰਦਾ, ਤੁਸੀਂ ਸਾਰੇ ਹੀ ਜਾਣਦੇ ਆ, ਕੋਈ ਪਹਿਲੀ ਵੀਡੀਓ ਨਹੀਂ ਬਣਾ ਰਹੇ। ਇਨਫੋਰਮੇਸ਼ਨ ਲੈ ਦੇਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਔਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਨਾਮ ਦੱਸ ਦਈਏ।
ਨਾਂ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਫੋਨ ਨੰਬਰ ਦੱਸ ਜੀ।
ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ।
ਸਾਰਾ ਮਾਲ ਹੀ ਵਿਕਾਊ ਬਾਈ?
ਸਾਰਾ ਹੀ ਮੋਬਾਈਲ।
ਇਧਰੋਂ ਚੱਲ ਪਈਏ।
ਸਾਹੀਵਾਲ ਵੱਛੀ ਹੈ ਜੀ।
ਹਾਂਜੀ।
ਕੋਈ ਪਹਿਲਾ ਸੂਆ ਸਮਝ ਲੈ, ਕੋਈ ਦੂਜਾ ਸਮਝ ਲੈ।
ਹੂੰ
ਹੈ ਉਹਨਾਂ ਨੇ ਮਾਲਕਾਂ ਨੇ ਪਹਿਲਾਂ ਹੀ ਦੱਸਿਆ।
ਠੀਕ ਹੈ।
ਤੇ ਮਗਰ ਵੱਛਾ ਵਾ, ਚਾਰ ਪੰਜ ਦਿਨ ਹੋ ਗਏ ਸੂਈ ਨੂੰ, ਨਾਲ ਨਾੜੂਆ ਨਾਲ ਹੀ ਹੈ।
ਕਿੰਨਾ ਕੁ ਦੁੱਧ ਪਿਆ ਜੂ ਬਾਈ?
ਇਹ ਪਿਆਜੂ ਸੋਲਾਂ ਸਤਾਰਾਂ ਕਿਲੋ, ਤੇਰਾਂ ਚੌਦਾਂ ਕਿਲੋ ਤਾਂ ਹੋਣੀ ਹੈ, ਸਟਾਰਟਿੰਗ ਹੀ ਹੈ।
ਇਸ ਟਾਈਮ ਤਿਆਰ ਹੈ?
ਹਾਂ, ਬਾਰਾਂ ਕਿਲੋ ਮੰਨ ਕੇ ਆ ਜੇ ਕੋਈ ਵੀ।
ਕਿੰਨੇ ਦੀ ਜਾਇਜ਼ ਆ ਭਾ?
ਯਾਰ ਮੰਗਣ ਨੂੰ ਤਾਂ ਜਿੱਡੀ ਵੱਛੀ ਹੈ, ਜਿੰਨਾ ਮਰਜ਼ੀ ਮੰਗ ਲਾ, ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਕੱਢੀਏ ਬਾਹਰ ਨੂੰ। ਦੋਸਤੋ, ਤੇਰਾਂ ਚੌਦਾਂ ਕਿਲੋ ਦਾ ਹੁਣ ਸਟਾਰਟਿੰਗ ਹੀ ਆ, ਚਾਰਾਂ ਕੁ ਦਿਨਾਂ ਦੀ ਸੂਈ ਆ, ਸੋਲਾਂ ਸਤਾਰਾਂ ਪਿਆ ਜੂ, ਬਾਰਾਂ ਹੀ ਮੰਨੋ। ਇਹ ਬਾਈ ਦੋ ਕਿਲੋ ਘੱਟ ਹੀ ਕਹਿੰਦਾ ਹੁੰਦਾ ਕਿ ਦੋ ਕਿਲੋ ਅਗਲਾ ਘੱਟ ਮੰਨ ਕੇ ਆਵੇ। ਤੜਕੇ ਆਥਣੇ ਦੋ ਟਾਈਮ, ਚਾਰ ਟਾਈਮ, ਜਿੰਨੇ ਟਾਈਮ ਜੀ ਕਰਦਾ ਨਾ ਤੁਹਾਡਾ, ਓਨੇ ਟਾਈਮ ਅਗਲਾ ਚੋ ਕੇ ਤਸੱਲੀ ਕਰਕੇ ਲੈ ਜੇ। ਜਿੱਦਣ ਅਗਲੇ ਦੀ ਤਸੱਲੀ ਹੋ ਗਈ ਤੇ ਉਦਣ ਬਾਈ ਕਹਿੰਦਾ ਅਗਲਾ ਆਪਦਾ ਜਾਨਵਰ ਲੈ ਜੇ। ਤੇਰਾਂ ਚੌਦਾਂ ਤਿਆਰ ਆ, ਤੁਸੀਂ ਬਾਰਾਂ ਹੀ ਮੰਨੋ, ਕੰਡੇ ਤੇ ਜੋਖ ਲਿਓ। ਪਚਵੰਜਾ ਹਜ਼ਾਰ ਦੀ, ਸੋਲਾਂ ਸਤਾਰਾਂ ਤੇ ਇੰਨਾ ਕੁ ਤਾਂ ਚਲੋ ਪਿਆਉਣ ਦਾ ਹੱਕ ਬਣਦਾ। ਜਿਹੜੀ ਅੱਜ ਤਾਜੀ ਸੂਈ ਤੇਰਾਂ ਚੌਦਾਂ ਚਵਾਈ ਜਾਂਦੀ ਆ, ਬਾਈ ਕਹਿੰਦਾ ਕਿਲੋ ਦੋ ਕਿਲੋ ਘੱਟ ਮੰਨ ਕੇ ਆ ਜਾਓ, ਕੰਡੇ ਤੇ ਜੋਖ ਲਿਓ ਤੇ ਸੋਲਾਂ ਸਤਾਰਾਂ ਪਿਆਉਣਾ ਚਾਹੀਦਾ। ਮਗਰ ਵੱਛਾ, ਤਿੰਨ ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ ਚ ਤਿੰਨ ਘੰਟੇ ਪਏ ਆ।
ਉਵੇਂ ਠੰਡੀ ਠੁੰਡੀ ਆਏ ਨਹੀਂ ਕੋਈ ਵੀ, ਨਿਆਣਾ ਪਾ ਕੇ ਜਿਵੇਂ ਮਰਜ਼ੀ ਚੋਈ।
ਠੀਕ ਹੈ, ਪਚਵੰਜਾ ਹਜ਼ਾਰ ਦੀ ਦੇ ਦੇਣੀ ਆ। ਦੋ ਨੰਬਰ ਤੇ ਆ ਜਾਈਏ ਬਾਈ।
ਇਹਨੂੰ ਤੀਜਾ ਚੌਥਾ ਦਿਨ ਸੂਈ ਆ, ਇਹਦੇ ਮਗਰ ਵੱਛੀ ਆ ਇਹਦੀ, ਦੋ ਨੰਬਰ ਤੇ ਖੜੀ।
ਠੀਕ ਹੈ ਜੀ। ਦੋ ਨੰਬਰ ਦੇ ਮਗਰ ਵੱਛੀ ਆ।
ਹਾਂਜੀ,
ਦੱਸੋ ਜੀ।
ਇਹਦੇ ਥੱਲੇ ਉਹ ਗਿਆਰਾਂ ਬਾਰਾਂ ਕਿਲੋ ਬੋਲਾ, ਤੇ ਜੈਸਾ ਹਿਸਾਬ ਨਾਲ ਵੱਛੀ ਆ, ਸਤਾਰਾਂ ਅਠਾਰਾਂ ਕਿਲੋ ਚੋਣਾ ਚਾਹੀਦਾ।
ਠੀਕ ਹੈ। ਠੀਕ ਹੈ ਜੀ।
ਹਾਂਜੀ,
ਜੈ ਜੈ ਭਾ।
ਇਹ ਵੀ ਪਚਵੰਜਾ ਹੀ ਦੇ ਦਾਂਗੇ।
ਗਿਆਰਾਂ ਬਾਰਾਂ ਤਿਆਰ ਆ।
ਹਾਂਜੀ ਹਾਂਜੀ,
ਦੋਸਤੋ, ਇਹ ਵੀ ਪਚਵੰਜਾ ਦੀ, ਗਿਆਰਾਂ ਬਾਰਾਂ ਬਾਈ ਕਹਿੰਦਾ ਤਿਆਰ ਹੈ। ਗੱਲ ਉਹੀ ਫੇਰ ਕਿ ਸੂਇਆ ਸਵਾਇਆ ਮਾਲ ਹੈ, ਦੋ ਟਾਈਮ, ਚਾਰ ਟਾਈਮ, ਜਿੰਨੇ ਟਾਈਮ ਤੁਹਾਡਾ ਜੀ ਕਰਦਾ ਚੋ ਕੇ ਲੈ ਜਾਓ। ਗਿਆਰਾਂ ਬਾਰਾਂ ਤਿਆਰ ਹੈ, ਤਾਜੀ ਸੂਈ ਹੈ, ਦੂਜਾ ਸੂਆ, ਸਤਾਰਾਂ ਅਠਾਰਾਂ ਕਿਲੋ ਪਿਆਜੂ। ਪਹਿਲਾ ਜੋੜਾ ਪਚਵੰਜਾ ਪਚਵੰਜਾ ਹਜ਼ਾਰ ਦਾ, ਛੋੜ ਛੱਪਾ ਮਾਨ ਤਾਣ ਹੋ ਜੂ। ਸੂਏ ਸਵਾਏ ਪਸ਼ੂ ਦਾ ਇਹੀ ਫਾਇਦਾ ਹੁੰਦਾ।
ਕਿ ਅਗਲੇ ਨੂੰ ਕੋਈ ਵਹਿਮ ਨਹੀਂ ਰਹਿੰਦਾ। ਗੱਭਣ ਦਾ ਵਹਿਮ ਹੁੰਦਾ, ਅਗਲਾ ਕਹਿੰਦਾ ਬਾਈ ਵੀਹ ਕਿਲੋ ਦਿਓ, ਪੱਚੀ ਕਿਲੋ ਦਿਓ, ਪਤਾ ਨਹੀਂ ਉਹਨੇ ਦੇਣਾ ਕਿ ਨਹੀਂ ਦੇਣਾ, ਕਿਉਂਕਿ ਬੰਦ ਭਾਂਡਾ ਹੁੰਦਾ। ਇਹ ਸੂਈਆਂ ਸਵਾਈਆਂ, ਭਾਂਡਾ ਖੁੱਲਿਆ ਵਾ, ਦੋ ਟਾਈਮ ਚਾਰ ਟਾਈਮ ਚੋ ਕੇ ਕੰਡੇ ਤੇ ਜੋਕ ਕੇ ਲੈ ਜਾਓ।
ਬਾਕੀ ਚੁਆਈ ਚੂਈ ਬੜੀ ਇੱਕ ਨੰਬਰ ਆ।
ਚੁਆਈ ਚੁਈ ਬਾਈ ਕਹਿੰਦਾ ਬਾਹਲੀ ਇੱਕ ਨੰਬਰ ਹੈ, ਵੱਡੀ ਵਹਿੜ ਆ, ਕੱਦ 'ਚ ਗਿਆਰਾਂ ਬਾਰਾਂ ਤਿਆਰ ਆ, ਸਤਾਰਾਂ ਅਠਾਰਾਂ ਪਿਆਜੂ, ਥਣ ਇੱਕ ਨੰਬਰ ਦਾ ਵੀ ਪੂਰਾ ਚੰਗਾ, ਮੱਝ ਵਰਗਾ ਦੁੱਧ ਹੋਣਾ, ਲੇਟ ਵਰਗਾ, ਤੇਰਾਂ ਚੌਦਾਂ ਤਿਆਰ ਆ, ਸੋਲਾਂ ਸਤਾਰਾਂ ਪਿਆਜੂ, ਪਚਵੰਜਾ ਦੀ। ਤਿੰਨ ਨੰਬਰ ਬਾਈ।
ਪਹਿਲਣ ਵੱਛੀ ਹੈ ਜੀ, ਦਸ ਪੰਦਰਾਂ ਦਿਨ ਹੋ ਗਏ ਸੂਈ ਨੂੰ, ਵੱਛਾ ਬੈਠਾ ਇਹਦਾ।
ਲਓ ਜੀ, ਆ ਬੱਚਾ ਬੱਚਾ ਕਿੰਨੇ ਦੀ?
ਇਹ ਥੱਲੇ ਵੀ ਗਿਆਰਾਂ ਬਾਰਾਂ ਕਿਲੋ ਆ ਜੀ। ਇਹ ਵੀ ਪਚਵੰਜਾ ਦੀ।
ਚੱਕੋ ਜੀ, ਇਹ ਵੀ ਪਚਵੰਜਾ ਦੀ। ਸੂਈਆਂ ਸਵਾਈਆਂ ਹੈਗੀਆਂ, ਆਪਦੀ ਫੁੱਲ ਤਸੱਲੀ ਕਰਕੇ ਲੈ ਜਾਓ। ਸਵੇਰ ਵੀ ਛੇ ਸੱਤ ਵਜੇ ਅਗਲਾ ਆ ਜੇ, ਕੰਡੇ ਤੇ ਜੋਖ ਲੇ, ਜਿੰਨੇ ਵਜੇ ਸਵੇਰ ਚੋਈ ਆ ਉਨੇ ਵਜੇ ਸ਼ਾਮ ਨੂੰ ਫੇਰ ਆ ਜੇ, ਕੋਈ ਵਹਿਮ ਨਾ ਰਵੇ ਕਿ ਤੜਕੇ ਵੱਧ ਦਿੱਤਾ ਟਾਈਮ ਹਜੇ ਥੋੜਾ ਹੋਇਆ ਜਾਂ ਟਾਈਮ ਬਾਹਲਾ ਹੋ ਗਿਆ। ਉਨੇ ਵਜੇ ਸ਼ਾਮ ਨੂੰ ਚੋਲੇ, ਉਨੇ ਵਜੇ ਅਗਲੇ ਦਿਨ ਫੇਰ ਆ ਜੇ, ਜੇ ਕੋਈ ਕਸਰ ਰਹਿ ਗਈ। ਦੋਸਤੋ ਪੂਰੀ ਰਾਜੀ ਆ, ਮਰੂਦਾਂ ਵਾਲੀ ਰੇਹੜੀ ਨੂੰ ਖਿੱਚੀ ਫਿਰਦੀ ਬਾਈ ਨੂੰ, ਤੇ ਜੇ ਇਹੀ ਮਰੀ ਹੰਬੀ ਜੀ ਹੋਵੇ ਤੇ ਬਾਈ ਨੂੰ ਖਿੱਚ ਕੇ ਤੋਰਨੀ ਪਵੇ। ਕਿੱਥੇ ਹੁਣ ਬਾਈ ਨੂੰ ਖਿੱਚੀ ਫਿਰਦੀ ਹੈ, ਕਿਉਂਕਿ ਨਵਾਂ ਹਣ, ਦੂਜਾ ਸੂਆ ਵੱਛੀ, ਲਹੂ ਜਾਨ ਵਾਲੀ।
ਬਾਕੀ ਚੁਆਈ ਚੂਈ ਇੱਕ ਨੰਬਰ ਆ, ਜਮਾਂ ਪੋਲੀ ਧਾਰ,
ਚਵਾਈ ਚੂਈ ਬਾਈ ਕਹਿੰਦਾ ਇੱਕ ਨੰਬਰ, ਜਮਾਂ ਪੋਲੀ ਧਾਰ। ਇੱਕ ਹੋਰ ਦੱਸ ਦੇਣਾ, ਨਰਮ ਜਿਹਾ ਬੰਦਾ ਇਹ ਬਾਹਲਾ, ਨਵਾ ਨਵੂ ਕੇ ਹਾਰ ਸ਼ਿੰਗਾਰ ਜੇ ਨਹੀਂ ਲਾਉਂਦਾ। ਕਈ ਭੈਣ ਭਰਾ ਦਾ ਨਵਾ ਨਵੂ ਕੇ ਐਨ ਸ਼ੀਸ਼ੇ ਵਾਂਗੂ ਚਮਕਾਨ ਦੇ ਪਸ਼ੂ।
ਠੰਡੀ ਠੁੰਡੀ। ਬਾਕੀ ਥਣ ਦੇਖ ਕਿੰਨਾ ਵਧੀਆ ਗੁਲਾਬੀ ਥਣ।
ਹੂੰ, ਮੋਟਾ ਮੋਟਾ ਥਾਣ ਹੈ।
ਹੂੰ
ਤੇ ਚਲੋ ਆਪਾਂ ਉਹਨਾਂ ਨੂੰ ਵੀ ਨਹੀਂ ਮਾੜਾ ਹੀ ਕਹਿੰਦੇ, ਵਧੀਆ ਗੱਲ ਆ, ਪਸ਼ੂ ਨਵਾਉਣੇ ਚਾਹੀਦੇ ਆ, ਸਾਫ ਸੁਥਰਾ ਪਸ਼ੂ ਸੋਹਣਾ ਲੱਗਦਾ। ਤੇ ਜਦੋਂ ਪਸ਼ੂ ਨਵਾਇਆ ਨੁਵਾਇਆ ਹੋਊਗਾ ਤੇ ਇੰਨੇ ਨਾਲ ਪਸ਼ੂ ਵੀ ਕੋਈ ਹਜ਼ਾਰ ਦੋ ਹਜ਼ਾਰ ਵੱਧ ਨਫਾ ਦੇਊਗਾ। ਪਰ ਬਾਈ ਜਿਵੇਂ ਆਉਂਦੇ ਆ ਮਾਲ ਉਵੇਂ ਹੀ ਦੇ ਦਿੰਦਾ, ਇਹ ਨਹੀਂ ਬਾਹਲਾ ਕਰਦਾ। ਤੇ ਚਾਰ ਨੰਬਰ ਬਾਈ।
ਇਹ ਦੂਜਾ ਸੂਆ ਸਮਝ ਕੇ ਲਈ ਆਪਾਂ, ਹੋ ਸਕਦਾ ਤੀਜਾ ਹੋਵੇ ਬਈ, ਆਪਣੇ ਕਿਹੜਾ ਘਰ ਦੀ।
ਹੂੰ ਹਾਂ, ਵਾਹ ਤੇਰੇ।
ਹਾਂ, ਇਹ ਨਹੀਂ ਪਤਾ ਆਪਾਂ ਨੂੰ, ਅਗਲੇ ਨੇ ਆਪਦੀ ਸਮਝ ਨਾਲ ਲੈਣੀ, ਆਪਾਂ ਆਪਦੀ ਸਮਝ ਨਾਲ ਲਈਏ।
ਹਾਂ
ਇਹਦੇ ਮਗਰ ਵੱਛੀ ਆ, ਦੇਖ ਬਾਹਲੀ ਬਰੀਡ ਵਾਲੀ ਵੱਛੀ ਹੈ।
ਲਓ ਜੀ, ਬੱਚਾ ਮਗਰ ਬਹੁਤ ਚੰਗੀ ਵੱਛੀ, ਬਾਅਦ ਚ ਵਿਖਾਉਣਾ ਤੁਹਾਨੂੰ, ਦੱਸ ਕੇ ਕਿੰਨਾ ਕੁ ਦੁੱਧ ਆ,
ਇਹ ਥੱਲੇ ਹੋਊਗਾ ਗਿਆਰਾਂ ਬਾਰਾਂ ਕਿਲੋ ਹੋਊਗਾ ਜੀ।
ਕਿੰਨਾ ਕੁ ਪਿਆ ਜੂ?
ਜੈਸਾ ਉਹਨਾਂ ਵਹਿੜਾ ਪੰਦਰਾਂ ਸੋਲਾਂ ਦਾ ਚਾਹੀਦਾ, ਗਾਂ ਪਤਾ ਨਹੀਂ ਜੀ ਅਗਲੇ ਨੇ ਆਪਦੀ ਸੇਵਾ ਦਾ।
ਸਹੀ ਆ।
ਜੇ ਪਾ ਲੂਗਾ ਤਾਂ ਪੰਦਰਾਂ ਵੀ ਚੋਲੂ, ਤੇ ਜੇ ਨਾ ਪਾਊਗਾ ਇਹਨੂੰ ਦਸ ਵੀ ਨਹੀਂ ਦੇਣਾ।
ਆ ਦੋਸਤੋ ਅੱਜ ਗਿਆਰਾਂ ਬਾਰਾਂ ਕਿਲੋ ਤਿਆਰ ਹੈ, ਪੰਦਰਾਂ ਸੋਲਾਂ ਕਿਲੋ ਪਿਆਜੂ। ਕਿੰਨੇ ਦੀ ਬਾਈ?
ਇਹ ਪੰਜਾਹ ਨਹੀਂ ਦੇਣਾ ਜੀ।
ਇਹ ਪੰਜਾਹ ਦੀ। ਬੱਚਾ ਮਗਰ ਬਹੁਤ ਚੰਗਾ, ਜਿਹੜਾ ਬੱਚਾ ਚੰਗਾ ਉਹਨੂੰ ਆਪਾਂ ਚੰਗਾ ਹੀ ਕਵਾਂਗੇ। ਵਧੀਆ ਸੇਵਾ ਕਰ ਲਓਗੇ, ਖੀਰੀਆਂ ਸੂ ਪੈਂਦੀਆਂ। ਇੱਕ ਹੈ ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਸੋਹਣੀ ਵੱਡੇ ਕੱਦ ਵਾਲੀ ਵਹਿੜ ਤਿਆਰ ਹੋ ਜੂਗੀ।
ਟੀਕਾ ਉਹ ਮਹਿੰਗਾ ਭਰਾਇਆ ਸੀਗਾ।
ਅੱਛਾ ਜੀ,
ਹਾਂ, ਉਹ ਸੈਕਸਰ ਸੀਮਨ ਹੁੰਦਾ ਕਿ ਨਹੀਂ, ਉਹ ਉਹਦੀ ਵੱਛੀ ਹੈ।
ਠੀਕ ਹੈ ਜੀ।
ਜੇ ਕਿਸੇ ਨੇ ਨਾ ਵੀ ਲੈਣੀ ਹੋਵੇ, ਪੰਜ ਹਜ਼ਾਰ ਦੀ ਵੱਛੀ ਰੱਖ ਲਾਂਗੇ ਆਪਾਂ।
ਬਾਈ ਕਹਿੰਦਾ ਜੇ ਕਿਸੇ ਨੇ ਨਾ ਵੀ ਲੈਣੀ ਹੋਵੇ ਵੱਛੀ ਤੇ ਆਪਾਂ ਪੰਜ ਹਜ਼ਾਰ ਦਾ ਬੱਚਾ ਰੱਖ ਲਾਂਗੇ, ਪੰਜਾਹ ਹਜ਼ਾਰ ਦੀ ਸਣੇ ਬੱਚੇ ਵਹਿੜ।
ਤੇ ਬਿਨਾਂ ਬੱਚੇ ਤੋਂ ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਆ ਵਹਿੜ ਦੇ ਦੂੰਗਾ। ਵੱਛੀ ਬਾਈ ਕਹਿੰਦਾ ਮੈਂ ਰੱਖ ਲੂ, ਮੈਂ ਆਪੇ ਪਾਲ ਲੂੰਗਾ। ਬੱਚਾ ਚੰਗਾ, ਪਰ ਜਿੱਥੇ ਅਗਲੇ ਨੇ ਪੈਸੇ ਲਾਉਣੇ ਉੱਥੇ ਬੱਚਾ ਵੀ ਮੇਰੇ ਹਿਸਾਬ ਨਾਲ ਤਾਂ ਨਾਲ ਲਿਜਾਵੇ ਅਗਲਾ। ਤੇ ਜੇ ਕਿਸੇ ਨੇ ਪੰਜ ਹਜ਼ਾਰ ਦਾ ਲਾਲਚ ਕਰਨਾ ਫੇਰ ਬਾਈ ਕਹਿੰਦਾ ਮੈਂ ਰੱਖ ਲੂੰ, ਪਰ ਇੰਨਾ ਹੈਗਾ ਬੱਚਾ ਆਪਦੀ ਮਾਂ ਨਾਲੋਂ ਦੁੱਗਣੀ ਕੁਆਲਿਟੀ 'ਚ ਹੈ, ਦੁੱਗਣੇ ਪੈਸਿਆਂ ਦੀ ਵਹਿੜ ਤਿਆਰ ਹੋਣੀ ਹੈ ਜਿੱਦਣ ਤਿਆਰ ਹੋ ਗਈ।
ਹਾਂ, ਬਾਹਲੀ ਬਰੀਡ ਵਾਲੀ ਵੱਛੀ।
ਅੱਗੇ ਬਾਈ।
ਇਹ ਤੋਕੜ ਹੈਗੀ ਜੀ, ਇਹਨੂੰ ਡੇਢ ਮਹੀਨਾ ਹੋ ਗਿਆ ਉਸ ਸੂਈ ਨੂੰ, ਨੌ ਦਸ ਕਿਲੋ ਦੁੱਧ ਹੈ ਇਹਦੇ।
ਠੀਕ ਹੈ ਜੀ, ਨੌ ਦਸ ਕਿਲੋ।
ਹਾਂਜੀ,
ਕਿੰਨੇ ਦੀ?
ਇਹ ਪੱਚੀ ਹਜ਼ਾਰ ਦੀ ਦੇ।
ਲਓ ਜੀ, ਡੇਢ ਮਹੀਨਾ ਸੂਈ ਨੂੰ ਹੋ ਗਿਆ, ਨੌ ਦਸ ਕਿਲੋ ਦੁੱਧ ਦਾ ਪੱਚੀ ਹਜ਼ਾਰ।
ਹਾਂਜੀ,
ਆਹ ਤਾਂ ਗਿਫਟ ਹੀ ਆ।
ਇਹ ਗੈਸ ਤਾਂ ਹੀ ਇੱਥੇ ਰੱਖਿਆ ਆਪਾਂ।
ਨੌ ਦਸ ਕਿਲੋ ਦੁੱਧ ਪੱਚੀ ਹਜ਼ਾਰ, ਡੇਢ ਮਹੀਨੇ ਦੀ ਸੂਈ ਆ, ਪੱਚੀ ਹਜ਼ਾਰ ਦੀ। ਨੌ ਦਸ ਕਿਲੋ ਦੁੱਧ ਅਗਲਾ ਕੋਈ ਵੀ ਭੈਣ ਭਰਾ ਚੋ ਕੇ ਲੈ ਜੇ।
ਨੌ ਕਿਲੋ ਖੁੱਲਾ ਯਾਰ, ਆਪਾਂ ਜਿਵੇਂ ਮਰਜ਼ੀ ਭਲਾ ਚਾਰ ਟਾਈਮ ਚੋ।
ਠੀਕ ਹੈ, ਭਾਵੇਂ ਅਗਲਾ ਚਾਰ ਟਾਈਮ ਚੋ ਕੇ ਲੈ ਜੇ, ਨੌ ਦਸ ਕਿਲੋ ਦੁੱਧ ਹੈ ਇਹਦੇ ਥੱਲੇ, ਪੱਚੀ ਹਜ਼ਾਰ ਦੀ। ਆ ਜਿਹੜੀ ਤੁਸੀਂ ਪੰਜ ਨੰਬਰ ਵੈੜ ਵੇਖੀ ਹੈ ਸਕਰੀਨ ਤੇ, ਸੁਬਾਹ ਸ਼ਾਮ ਦੋ ਟਾਈਮ ਚਾਰ ਟਾਈਮ ਜਿੰਨੇ ਟਾਈਮ ਤੁਹਾਡਾ ਜੀ ਕਰਦਾ ਅਗਲਾ ਚੋ ਕੇ ਲੈ ਜੇ, ਪੱਚੀ ਹਜ਼ਾਰ ਦੀ। ਇੱਥੇ ਆ ਜਾ ਬਾਈ।
ਇਹ ਜੀ ਪੰਦਰਾਂ ਤੋਂ ਵੀਹਾਂ ਦਿਨਾਂ ਦੀ ਸੂਈ ਆ, ਆਪਣੇ ਘਰੇ ਵੀਡੀਓ ਸਾਰੀ ਬਣੀ ਆ।
ਹੂੰ
ਵੱਛੀ ਮਰ ਗਈ ਇਹਦੀ ਆ, ਤੋਂ ਖੜਾਉਣ ਨੂੰ ਤਾਂ ਜਿਵੇਂ ਮਰਜ਼ੀ ਖੜਾ ਲੈਂਦੇ ਆ, ਆਪਾਂ ਉਹੋ ਜਿਹਾ ਕੰਮ ਹੀ ਨਹੀਂ ਕਰਦੇ।
ਠੀਕ ਹੈ। ਹੂੰ
ਇਹ ਥੱਲੇ ਉਹ ਗਿਆਰਾਂ ਬਾਰਾਂ ਕਿਲੋ ਇਹਦੇ ਥੱਲੇ।
ਭਾਅ ਜਾਇਜ਼ ਹੀ ਕਰ ਦੇ ਦਾ।
ਇਹ ਚਾਲੀ ਹਜ਼ਾਰ ਦੀ ਦੇ ਦਾਂਗੇ ਜੀ।
ਲਓ ਜੀ, ਪੰਦਰਾਂ ਤੋਂ ਵੀਹਾਂ ਦਿਨਾਂ ਦੀ ਸੂਈ ਆ, ਗਿਆਰਾਂ ਬਾਰਾਂ ਕਿਲੋ ਦੁੱਧ ਹੀ ਇਹਦੇ ਥੱਲੇ ਆ। ਬੱਚਾ ਮਗਰ ਵੱਛੀ ਸੀ, ਵੱਛੀ ਦੀ ਵੀਡੀਓ ਹੈਗੀ ਆ। ਤੇ ਬਾਈ ਕਹਿੰਦਾ ਖੜਾਉਣ ਨੂੰ ਤਾਂ ਭਾਵੇਂ ਬੱਚਾ ਮੂਹਰੇ ਖੜਾਉਣ ਦੇ, ਕਿਉਂਕਿ ਵੱਛੇ ਤਾਂ ਬਹੁਤ ਮਿਲ ਜਾਂਦੇ ਆ, ਤੇ ਪਰ ਬਾਈ ਕਹਿੰਦਾ ਆਪਾਂ ਉਹ ਕੰਮ ਨਹੀਂ ਕਰਦੇ। ਚਾਲੀ ਹਜ਼ਾਰ। ਤੇ ਜਿਹੜਾ ਬੱਚੇ ਲਾਉਂਦਾ ਉਹ ਮਾੜੀ ਗੱਲ ਆ, ਦੋ ਨੰਬਰ ਦਾ ਕੰਮ ਕਰਨਾ ਵੀ ਨਹੀਂ ਚਾਹੀਦਾ, ਦੋ ਨੰਬਰ ਵਾਲੇ ਪੈਸੇ ਖੜਦੇ ਵੀ ਨਹੀਂ।
ਯਾਰ ਕਿੱਥੇ ਆਪਣਾ ਬਾਈ ਪਹਿਲੇ ਬੋਲ ਪਸ਼ੂ ਜਾਂਦੇ ਆ ਵੀਡੀਓ 'ਚ, ਕਿੱਥੇ ਅਗਲਾ ਕਹਿੰਦਾ ਕੀ ਪਤਾ ਕਿਹੋ ਜਿਹਾ ਠਾਕਾ ਕਿਵੇਂ ਹੈ।
ਹਾਂ, ਇਹ ਤਾਂ ਗੱਲ ਹੈਗੀ ਆ। ਵੇਖਿਆ ਗੱਲ ਆ ਗਈ ਨਾ ਉੱਥੇ ਹੀ ਇਮਾਨਦਾਰੀ ਵਾਲੀ ਗੱਲ। ਬਾਈ ਕਹਿੰਦਾ ਕਿੱਥੇ ਤਾਂ ਆਪਣੇ ਪਹਿਲੇ ਬੋਲ ਪਸ਼ੂ ਵਿਕਦੇ ਆ, ਕਿੱਥੇ ਅਗਲੇ ਨੇ ਕਹਿਣਾ ਬਾਈ ਠੱਗ ਹੈ, ਠੱਗੀਆਂ ਮਾਰਦਾ ਠੱਗ ਹੈ। ਬਾਈ ਕਹਿੰਦਾ ਆਪਾਂ ਬੱਚੇ ਨਹੀਂ ਲਾਉਂਦੇ, ਵੈੜ ਪੰਜ ਹਜ਼ਾਰ ਘੱਟ ਦੇ ਦਿਆਂਗੇ, ਵੱਛੀ ਮਰ ਗਈ ਤਾਂ ਚੱਲ ਕੋਈ ਨਹੀਂ, ਵੈੜ ਚਾਲੀ ਦੀ ਦੇ ਦਿਆਂਗੇ, ਗਿਆਰਾਂ ਬਾਰਾਂ ਕਿਲੋ ਚੋ ਕੇ ਲੈ ਜਾਓ।
ਬਾਕੀ ਐਡੀ ਵੱਛੀ ਦੇਣੀ ਨਹੀਂ ਕਿਸੇ ਨੇ ਬਾਰਾਂ ਕਿਲੋ ਵਾਲੀ, ਬਾਰਾਂ ਤੇਰਾਂ ਵੀ ਹੋ ਸਕਦਾ ਉਹਦਾ ਦੁੱਧ।
ਹਾਂ, ਬਾਰਾਂ ਦਾ ਬਾਈ ਕਹਿੰਦਾ ਤੇਰਾਂ ਵੀ ਹੋ ਸਕਦਾ, ਚਾਲੀ ਹਜ਼ਾਰ ਦੀ ਕੋਈ ਗੱਲ ਨਹੀਂ, ਬੱਚਾ ਚੜਾਈ ਕਰ ਗਿਆ ਤਾਂ ਕੋਈ ਨਹੀਂ, ਪੰਜ ਹਜ਼ਾਰ ਘੱਟ ਸਹੀ ਬਾਈ ਕਹਿੰਦਾ।
ਹਾਂ, ਨਹੀਂ ਆਪਾਂ ਉਹ ਜਿਹਾ ਕਰਨਾ ਹੀ ਨਹੀਂ ਕੰਮ ਵੀਰੇ।
ਹੂੰ ਮੋਟੇ ਮੋਟੇ ਥਾਣ ਹੈ।
ਆਪਾਂ
ਅੱਗੇ ਆ ਜਾ ਬਾਈ।
ਦੂਜਾ ਸੂਆ ਸੂਣੀ ਵੱਛੀ, ਲੈ ਜਾਓ ਜੀ, ਹਫ਼ਤਾ ਤਾਂ ਖੁੱਲ੍ਹਾ ਹੀ ਲੈ ਜਾਓ।
ਹੂੰ ਦੂਜਾ ਸੂਆ, ਛੇ ਨੰਬਰ।
ਹਾਂਜੀ
ਕਿੰਨੇ ਕੁ ਦਿਨ ਲੈ ਜੂ? ਹਫਤਾ। ਕਿੰਨਾ ਕੁ ਦੁੱਧ ਪਿਆ ਜੂ?
ਬਾਈ, ਉਹਨਾਂ ਨੇ ਦੱਸਿਆ ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ ਚੋਇਆ, ਬਾਕੀ ਅਗਲਾ ਆਪਦੀ ਸਮਝ ਦੇਖ ਲਵੇ, ਹਜੇ ਕੱਚੀ ਆ।
ਹੂੰ ਕਿੰਨੇ ਦੀ?
ਇਹ ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂ।
ਲਓ ਜੀ, ਛੇ ਨੰਬਰ ਵੱਛੀ ਬਾਈ ਕਹਿੰਦਾ ਸੱਤ ਨੰਬਰ ਹੈ, ਅੱਠ ਵਹਿੜਾਂ ਟੋਟਲ, ਛੇ ਪਸ਼ੂ ਤੁਹਾਨੂੰ ਵਿਖਾਤੇ ਆ, ਸੱਤ ਨੰਬਰ ਸਕਰੀਨ ਤੇ ਵੇਖ ਰਹੇ ਆ। ਕੱਲਾ ਕੱਲਾ ਪਸ਼ੂ ਤੋਰ ਤੋਰ ਵਿਖਾਈ ਜਾਂਦੇ ਆ ਤੇ ਨੰਬਰ ਵਾਈਜ਼ ਹਿਸਾਬ ਨਾਲ ਇੱਕ ਨੰਬਰ ਜਾਂ ਛੇ ਨੰਬਰ ਜਿਹੜੀ ਵੀ ਅਗਲੇ ਦੇ ਪਸੰਦ ਆਊ ਅਗਲਾ ਦੱਸੇ ਬਾਈ ਆਹ ਨੰਬਰ ਮੇਰੇ ਪਸੰਦ ਆ, ਉਹਦਾ ਅਗਲਾ ਸੌਦਾ ਕਰ ਲੇ।
ਬਾਕੀ ਕਬੂਤਰ ਵਰਗੀ ਵੱਛੀ ਆ ਪੂਰੀ ਐ ਬਰੀਡ ਵਾਲੀ।
ਹਫਤੇ ਦੀ ਕੱਚੀ ਆ। ਹਾਂ, ਦੁੱਧ ਕਿੰਨਾ ਕੁ ਪਿਆ ਜੂ?
ਜੈਸਾ।
ਬੱਚੇ ਦੇ ਕੱਚੀ ਆ ਸਾਰੀ ਨੂੰ ਅਠਾਰਾਂ ਵੀਹ ਕਿਲੋ ਦਾ ਚਾਹੀਦਾ ਹੀ ਹੈ।
ਅਠਾਰਾਂ ਵੀਹ ਕਿਲੋ ਬਾਈ ਕਹਿੰਦਾ ਚਾਹੀਦਾ, ਕੱਚੀ ਹੈ ਵੱਛੀ ਹਫਤੇ ਦੀ, ਪੈਂਹਠ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦਿਉ। ਕਬੂਤਰ ਵਰਗੀ, ਚੀਨੇ ਕਬੂਤਰ ਵਰਗੀ ਹੈ। ਪੈਂਹਠ ਹਜ਼ਾਰ ਚ ਮਾਨਤਾਨ ਹੋ ਜੂ, ਕੋਈ ਗੱਲ ਨਹੀਂ, ਆ ਜਾਓ ਬੇਫਿਕਰ ਹੋ ਕੇ। ਲਾਸਟ ਬਾਈ।
ਇਹ ਦੂਜਾ ਸੂਆ ਸੂਣੀ ਹੈ ਜੀ, ਲੈ ਜੂ ਇਹ ਵੀ ਹਫਤਾ ਜੀ ਖੁੱਲਾ।
ਹੂੰ
ਥਣ ਥੁਣ ਬਹੁਤ ਵਧੀਆ।
ਕਿੰਨਾ ਕੁ ਪਿਆ ਜੀ ਦੁੱਧ?
ਚੌਦਾਂ ਪੰਦਰਾਂ ਤਾਂ ਚਾਹੀਦਾ ਚਾਹੀਦਾ, ਗਾਂ ਪਤਾ ਨਹੀਂ ਜੀ ਕਿੰਨਾ ਪਿਆ।
ਇਹ ਤਾਂ ਗੱਲ ਹੈਗੀ ਹੈ
ਆਹੋ, ਆਪਾਂ ਜੇ ਤਾਂ ਸੂਈ ਹੁੰਦੀ ਫਿਰ ਤਾਂ ਆਪਾਂ ਨੂੰ ਪਤਾ ਲੱਗ ਜਾਣਾ ਜੀ।
ਦੋਸਤੋ, ਇਹ ਹੁੰਦੀ ਇਮਾਨਦਾਰੀ ਬੰਦੇ ਵਾਲੀ ਗੱਲ। ਬਾਈ ਕਹਿੰਦਾ ਹੁਣ ਪਤਾ ਨਹੀਂ ਚੌਦਾਂ ਪੰਦਰਾਂ ਦਾ ਬਾਈ ਕਹਿੰਦਾ ਘੱਟੋ ਘੱਟ ਇੰਨਾ ਤਾਂ ਪਿਆਊ ਪਿਆਊ, ਸੂਈ ਹੁੰਦੀ ਤਾਂ ਦੱਸ ਦਿੰਦੇ ਕਿ ਇੰਨਾ ਤਿਆਰ ਹੈ, ਪਰ ਬਾਹਰੀਆਂ ਗੱਲਾਂ ਨਹੀਂ ਬਾਈ ਕਰਦਾ ਊਂ ਹੀ ਕਿ ਬਾਈ ਇਹਨੇ ਪੰਦਰਾਂ ਕਿਲੋ ਦਿੱਤਾ ਐਰਕੀ ਵੀਹ ਦਿਓ, ਇਹਨੇ ਵੀਹ ਦਿੱਤਾ ਐਰਕੀ ਪੱਚੀ ਦਿਓ, ਉਵੇਂ ਨਹੀਂ ਗੱਲਾਂ ਗੁੱਲਾਂ ਬਾਹਲੀਆਂ ਕਰਦਾ, ਨਰਮ ਜਿਹਾ ਬੰਦਾ। ਵਧੀਆ ਗੱਲ ਆ ਯਾਰ, ਸਾਫ ਸੁਥਰਾ ਕੰਮ ਕਰੋ। ਹਫਤੇ ਦੀ ਇਹ ਕੱਚੀ ਆ, ਚੌਦਾਂ ਪੰਦਰਾਂ ਦਾ ਬਾਈ ਕਹਿੰਦਾ ਕਿਤੇ ਨਹੀਂ ਗਿਆ, ਇਹਨਾਂ ਤਾਂ ਆਰਾਮ ਨਾਲ ਪਿਆ ਜੂ। ਹੋ ਸਕਦਾ ਤੁਹਾਡੀ ਸੇਵਾ ਵੱਧ ਹੋਵੇ, ਕੋਈ ਭੈਣ ਭਰਾ ਫੀਡ ਫੂਡ ਵਧੀਆ ਪਾ ਲੇ, ਦੋ ਕਿਲੋ ਵੱਧ ਦਾਣਾ ਪਾ ਲੇ ਤੇ ਉਹਦਾ ਜਾਨਵਰ ਦੁੱਧ ਵੱਧ ਪਿਆ ਜੂ। ਆ ਬੱਚਾ ਬਹੁਤ ਚੰਗਾ, ਪੰਜ ਹਜ਼ਾਰ ਦਾ ਬਾਈ ਕਹਿੰਦਾ ਰੱਖ ਲੂ। ਇਹ ਵੱਛੀ ਆ ਚਾਰ ਨੰਬਰ ਦੀ, ਤੇ ਜੇ ਕਿਸੇ ਨੇ ਲਿਜਾਣਾ ਤਾਂ ਬਾਈ ਕਹਿੰਦਾ ਆਪਾਂ ਤਾਂ ਚਲੋ ਦੇਣਾ, ਜੇ ਕਿਸੇ ਨੂੰ ਹੈਗਾ ਪੰਜ ਹਜ਼ਾਰ ਦਾ ਰੱਖ ਲੂ। ਇਹ ਕਿੰਨੇ ਦੀ ਬਾਈ?
ਇਹ ਢਿੱਲਾਂ ਢੁੱਲਾਂ ਜੀ ਬਹੁਤ ਪਈਆਂ।
ਹਾਂ, ਕੱਚੀ ਕੱਚੀ ਹੈ ਕੱਲੀ।
ਇਹ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਲਓ ਜੀ, ਪੰਜਾਹ ਤੇ ਦੋ ਬਵੰਜਾ ਦੀ ਦੇ ਦੇ, ਕੱਲੀ ਕੱਚੀ ਕੱਚੀ ਆ। ਅੱਜ ਦੀ ਵੀਡੀਓ ਦੇ ਵਿੱਚ ਪੂਰੀਆਂ ਚੰਗੀਆਂ ਅੱਠ ਵਹਿੜਾਂ, ਜਿਨ੍ਹਾਂ ਦੇ ਵਿੱਚੋਂ ਦੋਵਾਂ ਦੇ ਮਗਰ ਵੱਛੀਆਂ ਬਾਈ,
ਹਾਂਜੀ, ਦੋ ਦੇ ਵਿੱਚ।
ਤੇ ਭਾਅ ਜਮਾਂ ਜਾਇਜ਼, ਜਿੰਨਾ ਦੁੱਧ ਦੱਸਿਆ ਨੈਟ ਤਿਆਰ ਹੋਊ, ਤੜਕੇ ਹੱਥ ਨੇ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ। ਪੂਰੀਆਂ ਸਾਫ ਸੁਥਰੀਆਂ ਵਹਿੜਾਂ, ਜਾਇਜ਼ ਭਾਅ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।